ਸਮਾਨ ਦੀ ਤਿਆਰੀ ਕੀਤੀ ਜਾਵੇ। ਗੱਡੀਆਂ ਨੂੰ ਬੇਨਤੀ ਹੈ ਕਿ ਇੱਕ ਇੱਕ ਗੱਡੀ ਕਰਕੇ ਸਮਾਨ ਦੇ ਲਾਗੇ ਲੈ ਆਉਣ।
ਥੋੜ੍ਹੇ ਨਾਲ, ਥੋੜ੍ਹੇ ਨਾਲ ਹੋ ਜਾਓ।
ਨੁੱਸੀ ਤੋਂ ਕਮਲਚੰਦ, ਰਤਨ ਚੰਦ ਜੀ, ਉਹਨਾਂ ਦੀ ਫੈਮਿਲੀ ਪੰਡਾਲ ਦੇ ਵਿੱਚ ਹੈ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਅੱਜ ਰਤਨ ਚੰਦ ਜੀ।
ਇੱਥੇ ਦੇਖਿਓ, ਇੱਥੇ ਦੇਖੋ, ਇੱਥੇ ਦੇਖੋ।
ਜੀ, ਸ਼ੇਰਪੁਰ ਤੋਂ ਸਰਪੰਚ ਜਸਵਿੰਦਰ ਸਿੰਘ ਜੀ, ਉਹ ਵੀ ਮੰਚ ਤੇ ਆਉਣ ਤੇ ਆਪਣਾ ਮਾਣ ਸਨਮਾਨ ਲੈਣ। ਸਰਪੰਚ ਕੁਲਵਿੰਦਰ ਕੌਰ ਰੰਧਾਵਾ ਜੀ, ਉਹ ਵੀ ਆਪਣਾ ਮਾਣ ਸਨਮਾਨ ਪ੍ਰਾਪਤ ਕਰਨ। ਸਾਡੇ ਗੁਰੂ ਘਰ ਦੇ ਪ੍ਰਧਾਨ ਪਰਮਜੀਤ ਪੰਮਾ ਜੀ, ਉਹ ਵੀ ਆਪਣਾ ਮਾਣ ਸਨਮਾਨ ਪ੍ਰਾਪਤ ਕਰਨ। ਇੰਸਪੈਕਟਰ ਸਰਦਾਰ ਬਲਬੀਰ ਸਿੰਘ ਜੀ, ਉਹ ਵੀ ਆਪਣਾ ਮਾਣ ਸਨਮਾਨ ਪ੍ਰਾਪਤ ਕਰਨ ਜੀ। ਸੁਰਿੰਦਰ ਸਿੰਘ ਜੀ, ਇੰਸਪੈਕਟਰ ਸਾਹਿਬ, ਉਹ ਵੀ ਆਪਣਾ ਮਾਣ ਸਨਮਾਨ ਪ੍ਰਾਪਤ ਕਰਨ ਜੀ, ਮੰਚ ਤੇ ਆਉਣ ਜੀ। ਡਾਕਟਰ ਇੰਦਰਜੀਤ ਕੁਮਾਰ ਜੀ। ਸਰਦਾਰ, ਆਜੋ ਭੈਣ ਜੀ, ਆਜੋ, ਪ੍ਰਧਾਨ ਜੀ ਆਜੋ। ਕੁਲਵਿੰਦਰ ਕੌਰ ਸਰਪੰਚ ਜੀ, ਪ੍ਰਧਾਨ ਪਰਮਜੀਤ ਜੀ।
ਕੁਲਵਿੰਦਰ ਜੀ। ਸਮਾਨ ਵਗੈਰਾ ਨਹੀਂ ਲੱਗਣਾ। ਰਤੂ ਸਾਹਿਬ ਜੀ ਆਏ ਵੀ ਕਾਫੀ ਲੇਟ ਹੈ, ਕੋਈ ਗੱਲ ਨਹੀਂ, ਚਲੋ ਆਪਾਂ ਥੋੜਾ ਲੇਟ ਹੀ ਭੇਜਣਾ ਤੁਹਾਨੂੰ। ਸਰਪੰਚ ਸ਼ੇਖਿਆਂ ਤੋਂ ਸਾਡੇ
ਬਸ ਠੀਕ ਹੈ, ਠੀਕ ਹੈ, ਸਹੀ ਹੈ ਭਾਈ। ਉਹ ਖੇਡਾਂ ਦੀ ਟੀਮ ਨੂੰ ਨਾ ਰੱਖ ਲਓ।
ਇਹ ਸਰਦਾਰ ਜੀ ਦਾ ਵੀ ਬਹੁਤ ਯੋਗਦਾਨ ਆ।
ਉਹਨਾਂ ਨੂੰ ਬੁਲਾਓ ਆਪਣੇ ਭਾਈ ਉਹਨਾਂ ਨੂੰ ਤੇ ਸਮਾਨ ਦੀ ਜਿਹੜੀ ਪਹਿਲੀ ਸਮਾਨ ਦਾ ਉਹ ਆਪਾਂ ਕਰਾਂਗੇ। ਹਾਂਜੀ।
ਲਿਸਟ ਫੜਾਓ ਉਹਨੂੰ, ਨਾਲ ਦਿਖਾਇਆ, ਨਾਲ ਰੱਖੇ ਅੱਜ ਫੜ ਲਈ।
Dressing table.
ਕੇ ਸਵੇਰੇ ਜੀਜਾ ਖਾਲੀ ਹੋਏ।
ਨੱਚਦਾ ਫਿਰੇ ਉਹ ਨਾਲੇ ਹੱਸਦਾ ਫਿਰੇ, ਹੱਸਦਾ ਫਿਰੇ ਉਹ ਨਾਲੇ ਨੱਚਦਾ ਫਿਰੇ, ਹੱਸਦਾ ਫਿਰੇ ਉਹ ਨਾਲੇ ਨੱਚਦਾ ਫਿਰੇ, ਹੱਸਦਾ ਫਿਰੇ ਉਹ ਨਾਲੇ ਨੱਚਦਾ ਫਿਰੇ।